ਆਹ ਦਰਸ਼ਨ ਸਿੰਘ ਮਾਲਾ ਫੇਰਦਾ ਸੀ। ਆਹ ਜਿਹੜਾ ਰੌਲਾ ਪਾਉਂਦਾ ਨਾ ਦਰਸ਼ਨ ਸਿੰਘ, ਸੁਣ ਲੂਗਾ ਉਹ ਵੀ, ਪਤਾ ਲੱਗ ਜੂਗਾ ਨਾ, ਇੰਟਰਨੈਟ ਤੇ ਤਾਂ ਚਲੇ ਹੀ ਜਾਣਾ। ਇਹ ਮਾਲਾ ਫੇਰਦਾ ਸੀ 1996 ਚ, ਜਦ ਆਪਣੇ ਆਇਆ ਦਸੰਬਰ, 31 ਦਸੰਬਰ 1996 ਨੂੰ ਖੰਨੇ ਆਇਆ ਸੀ ਗੁਰਦੁਆਰੇ 'ਚ, ਇਹ ਮਾਲਾ ਫੇਰਦਾ ਸੀ।
ਖੰਨੇ।
ਸਾਡੇ ਨਾਲ ਚਰਚਾ ਹੋਈ ਸੀ, ਰੋ ਪਿਆ ਸੀ ਉੱਥੇ। ਜਦ ਇਹਨੂੰ ਕਿਹਾ ਨਾ, ਕਹਿੰਦਾ ਨਾਮ ਜਪਣਾ, ਮਾਲਾ ਨਾਲ ਜਪਣਾ। ਇਹਨੂੰ ਜਦ ਮੈਂ ਦੱਸਿਆ ਵੀ ਜਦ ਦਸਮ ਪਾਤਸ਼ਾਹ ਨੇ ਕਿਹਾ ਸੀ ਨਮਸਤਕ ਨਿਰਨਾਮੇ, ਇਹ ਸਮਝ ਲੈਣਾ ਚਾਹੀਦਾ ਤਾਂ ਉਹਦਾ ਕੋਈ ਨਾਂ ਨਹੀਂ ਹੁੰਦਾ। ਪਸੀਨਾ ਆ ਗਿਆ ਸੀ ਇਹਨੂੰ। ਇਹ ਗੱਲ ਦਾ ਜਵਾਬ ਦੇਵੇ ਸੰਗਤ ਨੂੰ ਪਹਿਲਾਂ ਕਿ ਤੈਨੂੰ ਪਸੀਨਾ ਕਿਉਂ ਆ ਗਿਆ ਸੀ, ਕਿਉਂ ਲੜਨ ਲੱਗ ਗਿਆ ਸੀ? ਵੱਡਾ ਹੋਇਆ ਫਿਰਦਾ ਦਸਮ ਗ੍ਰੰਥ ਤੇ ਟਿੱਪਣੀਆਂ ਕਰਨ ਨੂੰ, ਤੈਨੂੰ ਆਪ ਤਾਂ ਪਤਾ ਨਹੀਂ ਕੀ ਹੁੰਦਾ ਧਰਮ। ਔਰ ਜਥੇਦਾਰੀ ਤਾਂ ਉਦੋਂ ਹੈ ਨਹੀਂ ਸੀ, ਜਥੇਦਾਰ ਉਹ ਤੋਂ ਪਹਿਲਾਂ ਰਹਿ ਚੁੱਕਿਆ ਸੀ। ਜਿਹਨੂੰ ਭੁਲੇਖਾ ਹੁਣ ਕਰ ਲਵੇ ਚਰਚਾ, ਸਾਡੇ ਨਾਲ ਕਰੇ, ਜਥੇਦਾਰਾਂ ਨਾਲ ਕੀ ਕਰਨ ਜਥੇ। ਬਾਣ ਮੋਹ ਲੱਗਿਆ ਸੀ ਬੋਲ ਨੂੰ, ਜਾਂ ਮੈਂ ਕਿਹਾ ਨਮਸਤਕ ਨਿਰਨਾਮੇ ਦਾ ਮਤਲਬ ਇਹ ਸੀ ਕਹਿਣ ਦਾ ਦਸਮ ਪਾਤਸ਼ਾਹ ਨੇ ਕਿ ਪਰਮੇਸ਼ਰ ਦਾ ਕੋਈ ਨਾਂ ਹੀ ਨਹੀਂ ਹੁੰਦਾ, ਤੂੰ ਕਿਹੜਾ ਜਪਦਾ? ਬਾਣ ਮੋਹ ਲੱਗਿਆ ਸੀ, ਤਾਂ ਤੜਫਿਆ ਸੀ। ਇਹ ਬਾਣੀ ਸੀ, ਮੂੰਹ ਤੋਂ ਬੋਲਿਆ, ਬਾਣ ਲੱਗਿਆ ਸੀ ਇਹ। ਇਹੋ ਜਿਹੇ ਬਾਣ ਨੇ ਐ ਲੱਗਦੇ ਹੁੰਦੇ ਨੇ। ਇਹ ਤੁਹਾਨੂੰ ਪਤਾ ਹੀ ਸੀ ਲਿਖਿਆ ਹੋਇਆ, ਪਰ ਖੋਪੜੀ 'ਚ ਹੈ ਨਹੀਂ ਸੀ ਨਾ ਇਹ ਕੁਛ। ਮੂੰਹ ਨਾਲੇ ਪੜ੍ਹਦੇ ਨੇ ਲੋਕ ਇਹ, ਇਹਨੂੰ ਪਤਾ ਨਹੀਂ ਅਸੀਂ ਕੀ ਪੜ੍ਹਦੇ ਹਾਂ। ਕੀ ਚਰਚ, ਕੀ ਪ੍ਰਚਾਰ ਕਰਦਾ ਹੈ? ਕਹਿੰਦਾ ਮੈਂ ਪ੍ਰਚਾਰ ਕਰਦਾ। ਕਾਹਦਾ ਪ੍ਰਚਾਰ ਕਰੂ ਜਿਹਨੂੰ ਇਹੀ ਨਹੀਂ ਪਤਾ? ਆਪ ਹੀ ਨਹੀਂ ਜਿਹਨੂੰ ਪਤਾ ਪ੍ਰਚਾਰ ਕੀ ਹੈ, ਕਰੂਗਾ ਕੀ ਪ੍ਰਚਾਰ? ਫਿਰ ਤੂੰ ਤਾਂ ਪੈਸਿਆਂ ਨੂੰ ਕਰਦਾ ਕਿਰਾਏ ਤੇ ਪ੍ਰਚਾਰ, ਤੂੰ ਉਦਾਂ ਕਰਦਾ ਸੀ। ਇਹ ਕਹਿੰਦਾ ਮੈਂ ਤਾਂ ਜੀ 1 ਘੰਟੇ ਵਾਸਤੇ ਲਾਇਆ ਹੋਇਆ, ਉਹਦੇ ਪੈਸੇ ਲੈਣੇ ਨੇ, ਚਾਹੇ ਮੇਰੇ ਨਾਲ ਗੱਲਾਂ ਕਰ ਲਓ, ਚਾਹੇ ਮੇਰੇ ਤੇ ਕੀਰਤਨ ਕਰਾ ਲਓ। ਤੂੰ ਤਾਂ ਘੰਟੇ ਦੇ ਪੈਸੇ ਲੈਣਾ। ਜੇ ਗੁਰੂ ਦੀ ਗੱਲ ਵੀ ਡਿਸਕਸ ਕਰਨੀ ਹੋਵੇ, ਉਹਦੇ ਵੀ ਪੈਸੇ ਚਾਹੀਦੇ ਨੇ ਤੈਨੂੰ ਤਾਂ। ਤੂੰ ਪ੍ਰਚਾਰ ਕਰਦਾ ਹੈ। ਜਾਂ ਗੁਰੂ ਘਰ ਗੁਰਦੁਆਰੇ ਖੜ੍ਹ ਕੇ ਕਹੇ ਕਿ ਮੈਂ ਇਹ ਗੱਲ ਕਹੀ ਨਹੀਂ, ਹੁਣ ਕਹਿ ਦੇਵੇ ਕਿ ਮੈਂ ਨਹੀਂ ਕਹੀ ਇਹ ਗੱਲ। ਜਿਹੜਾ ਆਦਮੀ ਇਹ ਗੱਲ ਕਹਿੰਦਾ ਹੈ ਵੀ ਘੰਟਾ, ਮੈਂ ਤਾਂ ਘੰਟੇ ਵਾਸਤੇ ਬੁੱਕ ਹੋਇਆ ਹੋਇਆ, ਚਾਹੇ ਮੇਰੇ ਨਾਲ ਗੱਲ ਕਰ ਲਓ, ਚਾਹੇ ਕੀਰਤਨ ਕਰਾ ਲਓ, ਤੂੰ ਸਿੱਖੀ ਦਾ ਪ੍ਰਚਾਰ ਕਿੱਥੋਂ ਕਰ ਦੇਂਗਾ? ਤੂੰ ਤਾਂ ਪੈਸਿਆਂ ਖਾਤਰ ਕਰਦਾ। ਰੋਟੀਆਂ ਕਾਰਨ ਪੂਰੇ ਤਾਲ। ਪ੍ਰਚਾਰ ਉਹ ਹੁੰਦਾ ਜਿਹੜਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਉਹ ਪ੍ਰਚਾਰਕ ਹੁੰਦੇ ਨੇ। ਤੇਰੇ ਵਰਗੇ ਪ੍ਰਚਾਰਕ ਨਹੀਂ ਹੁੰਦੇ, ਤੈਨੂੰ ਭੁਲੇਖਾ ਹੈ।